ਭਾਵੇਂ ਰੋ ਭਾਵੇਂ ਹੱਸ, ਖੋਆ ਤੇ ਮੈਂ ਹੁਣ ਲੈ ਕੇ ਜਾਣਾ ਈ। ਮੈਂ ਆਪਣੀ ਮਾਂ ਨਾਲ ਵੀ ਗੱਲ ਕਰਨੀ, ਭਾਵੇਂ ਮੁੱਲ ਦਾ ਦੁੱਧ ਲੈ ਲਾ, ਜਿੱਦਾਂ ਮਰਜ਼ੀ ਕਰ ਲਾ, ਐਤਕੀ ਤੇ ਮੈਂ ਖੋਆ ਲੈ ਕੇ ਜਾਣਾ ਜੀ, ਠੀਕ ਆ ਨਾ? ਮੇਰੀ ਇੱਜ਼ਤ ਦਾ ਸਵਾਲ ਆ ਗਾੜੀ, ਮੈਂ ਸਾਰੀ ਉਮਰ ਮਿਹਣੇ ਨਹੀਂ ਖਾਣੀ ਉਹਨਾਂ ਕੋਲੋਂ, ਠੀਕ ਆ? ਖੋਆ ਜਿੱਦਾਂ ਕਰਕੇ ਮਰਜ਼ੀ ਮੈਨੂੰ ਬਣਾ ਕੇ ਦੇ।
ਉਹਨਾਂ ਦੀ ਇੱਜ਼ਤ ਦਾ ਤੈਨੂੰ ਤੇ ਆਪਣੀ ਇੱਜ਼ਤ ਦਾ ਤੈਨੂੰ ਸਵਾਲ ਹੈ, ਸਾਡੀ ਇੱਥੇ ਭਾਵੇਂ ਲੀਰੋ ਲੀਰ ਹੋ ਜੇ।
ਨਾ ਭਾਬੀ, ਫਿਰ ਕਹਿਣ ਨੂੰ ਕਹੋਗੀ ਕਿ ਲੜਦੀ ਆ। ਇੱਥੇ ਤੁਸੀਂ ਸਾਰਾ ਸਿਆ ਸਾਰਾ ਸਾਰਾ ਕੁਝ ਖਾਂਦੀਆਂ ਜੀ, ਐਰਕੀ ਨਹੀਂ ਕੱਢਿਆ, ਜਿੰਦਰੇ ਲਾਏ ਹੋਣੇ ਆ ਵੀ ਆ ਗਈ ਆ, ਜੇ ਮੈਨੂੰ ਭੋਰਾ ਦੇ ਦਿੰਦੇ ਮੈਂ ਕਿਹੜਾ ਚੁੱਕ ਕੇ ਲੈ ਜਾਣਾ ਸੀ।
ਲੈ, ਪੁੱਛ ਕੇ ਆਪਣੀ ਮਾਂ ਨੂੰ ਕਿਹੜੇ ਖੋਏ ਮਾਰੇ, ਸਾਰਾ ਕੁਝ ਦੱਸ ਘਰੇ ਰਹਿੰਦੀ ਐ।
ਪਿਛਲੀ ਗੱਲ ਸਿਆਲ ਮੈਂ ਆਈ ਸ਼ੈ ਤੇ ਸ- ਕਿੰਨਾ ਕੁਛ ਮਾਰ ਕੇ ਬੈਠੀਆਂ ਸੋ ਹਜੇ ਆਂਦੀਆਂ ਹਜੇ ਸਾਨੂੰ ਤਾਂ ਪਤਾ ਹੀ ਕੋਈ ਨਹੀਂ ਕਿੱਥੇ ਵੱਜਦਾ। ਖਾਂਦੀਆਂ ਪੀਂਦੀਆਂ ਐਵੇਂ ਨਹੀਂ ਐਡੀਆਂ ਐਡੀਆਂ ਵਰਗੀਆਂ ਹੋਈਆਂ ਪਈਆਂ ਜਦੋਂ ਆਈਆਂ, ਐਵੇਂ ਨਹੀਂ ਐਡੀਆਂ ਐਡੀਆਂ ਸਰੀਰ ਫੁੱਲ ਗਏ ਤੁਹਾਡੇ ਦੋਵਾਂ ਦੇ।
ਖਾਂਦਾ ਹੋ। ਨਹੀਂ ਤੇ ਕੰਮ ਕਰਦੇ ਤੇ ਖਾ ਲਈਦਾ, ਇਹ ਕਾਹਦੇ ਤੂੰ ਮਿਹਣੇ ਮਾਰਦੀ ਐ? ਹੈ ਚੰਗੀ ਤੂੰ ਚੰਗੀ ਤੂੰ ਗੱਲਾਂ ਕਰਦੀ।
ਨਾ ਫਿਰ ਤੁਸੀਂ ਨਾਲ ਮੇਰੇ ਪੇਕਿਆਂ ਨੂੰ ਗੱਲਾਂ ਕਰੀ ਜਾਂਦੀਆਂ ਨਾ, ਜੋ ਅਸੀਂ ਆਇਆ ਕੱਖ ਵੇਖਿਆ ਨਹੀਂ, ਸਭ ਕੁਝ ਖਾਂਦਿਆਂ ਪੀਂਦਿਆਂ ਵੀ ਕਿਸੇ ਨੂੰ ਭੰਡੀ ਦਾ ਨਹੀਂ ਹੁੰਦਾ।
ਜਿਹੜਾ ਘਰੇ ਗੱਲਾਂ ਕਰਦੀ ਜਿਹੜਾ ਰਹਿੰਦਾ ਕਿ ਕੋਈ ਨਹੀਂ, ਪੀ ਲਊਂਗੀ ਚਾਹ।
ਲੈ ਹੁਣ ਕਿੱਥੇ ਚੱਲ ਚੱਲੇ? ਚਾਹ ਤਾਂ ਪੀ ਲਓ।
ਇੰਨੀ ਛੱਤੀਆਂ ਗੱਲਾਂ ਕਰ ਹੁਣ ਮੇਰੇ ਗਲੇ 'ਚ ਚਾਹ ਲੰਘਣ ਡਈ। ਇੱਥੇ ਚਾਹ ਪੀ ਲਈ ਤੇਰੇ ਕੋਲ ਕਹਿ ਕੇ ਛੱਤੀ ਛੱਤੀ ਮੈਨੂੰ ਗੱਲਾਂ ਕੀਤੀਆਂ। ਹੁਣ ਹੁਣ ਖੋਆ ਤਾਂ ਮਾਰ ਕੇ ਹੀ ਦੇਣਾ ਪੈਣਾ, ਸਿਆਪਾ ਕਰਨਾ ਹੀ ਪੈਣਾ ਇਹਦਾ। ਅੱਧੀ ਰਾਤ ਸੌਣਾ ਮਰਨਾ ਹੁੰਦਾ ਕੰਮ ਕਰਕੇ ਤੇ ਅੱਧੀ ਰਾਤ ਇਹਦਾ ਕੜਾਇਆ ਭਰ ਕੇ ਬਹਿ ਜਾਊ।
ਉਹ ਤਾਂ ਬੰਦੇ ਸਾਗ ਚੀਰੀ ਜਾਂਦੇ ਵੀ ਤੁਸੀਂ ਆ ਕੇ ਘੜੀ ਬਹਿ ਜਾਓ। ਇਹ ਕਹਿੰਦੇ ਸੜੀਆਂ ਮੱਥੇ ਮਾਰੀਆਂ ਕਿਤੇ ਵਿਚੋਲਿਆਂ ਨੇ ਸਾਡੇ, ਖਾਂਦੀਆਂ ਪੀਂਦੀਆਂ ਵੀ ਭੰਡਦੀਆਂ ਫਿਰਦੀਆਂ। ਮੈਨੂੰ ਪੁੱਛ ਕੇ ਵੇਖੋ ਅੱਜ ਨਾ ਘਰੇ ਨਾ ਬੜਛੀ ਨਾ ਗਾਂ ਦਾ ਦੇਤੀ ਉਹਨਾਂ ਨੂੰ, ਦੋਵੇਂ ਨਾ ਕਿਸੇ ਕੰਮ ਦੀਆਂ ਹੈ। ਜਾਣਦੀ ਇਹਨਾਂ ਦੇ ਪੇਕਿਆਂ ਨੂੰ ਮੈਂ, ਅਸੀਂ ਪੇਕਿਓਂ ਖਾਂਦੀਆਂ ਪੀਂਦੀਆਂ ਆਈਆਂ, ਜਾਣਦੀ ਆਂ ਬੱਜਣੀਆਂ ਇਹਨਾਂ ਦੇ ਪੇਕਿਆਂ ਦੇ ਬੋਰੀਆਂ ਬੱਝੀਆਂ ਨੇ, ਇੱਥੋਂ ਹੀ ਖਾ ਪੀ ਕੇ ਤੇ ਏਡੀਆਂ ਏਡੀਆਂ ਆਈਆਂ ਹਰਿਆਲੀ ਮਾਰਦੀਆਂ, ਐਵੇਂ ਨਹੀਂ ਮਾਰ। ਨਾ ਮੈਂ ਆਪਣੀ ਮਾਂ ਕੋ ਕਰਦੀ ਜਾ ਕੇ ਗੱਲ ਹੈ, ਨਾ ਇੱਜ਼ਤ ਨਾ ਕੁਛ ਨਾ ਬਿਸਕੁਟ ਨਾ ਕੁਛ, ਸੜੀ ਚਾਹ ਮੱਥੇ ਮਾਰੀ ਹੈਂ ਵੀ ਤੈਨੂੰ ਨਹੀਂ ਪਤਾ ਵੀ ਤੂੰ ਹੀ ਦੱਸ ਆ ਕੇ ਅੰਦਰ ਚਾਹ ਦੇ ਲਾ, ਸਾਗ ਲੈ ਕੇ ਤੇ ਹਵੇਲੀ ਨੂੰ ਚਲੇ ਗਈ ਹੈ। ਲੈ ਮੈਂ ਜਾਵਾਂ ਉਹਦੇ ਕੋਲ। ਇੱਕ ਤੇ ਉਹਦਾ ਮਨ ਖੱਟਾ ਕਰਤਾ ਜੁੱਤੀ ਤੋਂ। ਪਰਸ ਨਾਲ ਹੀ ਲੈ ਜਾਂਗੇ, ਇੱਥੇ ਰੱਖ ਜਾ, ਇਹਨਾਂ ਦਾ ਕੀ ਪਤਾ, ਆਪੇ ਆਸੇ ਪਾਸੇ ਰੱਖ ਜਾਂਦੀ ਹਾਂ। ਹੱਥ ਪੱਲਾ ਮਾਰਨ ਨੂੰ ਉੱਤੇ ਉਹਨੇ ਕੋ ਕੋਲ। ਚੱਲ ਹਾਂ ਤੇ ਸੂਟ ਹੀ ਇਹ ਪੈਸੇ ਦਾ ਹੀ ਹੁੰਦਾ ਜ਼ਿਆਦਾ। ਆ ਜਿਹੜੀ ਵੱਡੀ ਤੇ ਬਹੁਤੀ ਫੁੱਲ ਫਲਾਈ ਜੀ ਲਾਉਂਦੀ ਕਿੱਧਰ ਨੂੰ ਉੱਡ ਗਈ। ਬੂਆ ਵੀ ਦੱਸ ਖੁੱਲਾ, ਇੰਨੇ ਇੰਨੇ ਭਾਂਡੇ ਦੁੱਧ ਨਾਲ ਭਰੇ, ਸਾਰਾ ਕੁਛ ਹੈਗਾ, ਹੈ ਨਹੀਂ ਕੱਖ, ਹੈ ਨਹੀਂ ਕੱਖ। ਇਸੇ ਕਰਕੇ ਛੁੱਟੀਆਂ ਛੱਡ ਮਾਰ ਦਿੱਤੀਆਂ ਸੜ ਜਾਣੀਆਂ ਵੀ ਇਹਨਾਂ ਸਿੱਧੇ ਮੂੰਹ ਵੀ ਗੱਲਾਂ ਕਰਦੀਆਂ। ਹੁਣ ਦੱਸ ਮਾਤਾ ਕਿੱਥੇ ਚਲੇ ਗਈ ਆ? ਵੀ ਤੂੰ ਦੱਸ ਆਈ ਮਰੀ ਆ ਮੈਂ ਤੇ ਘਰੀ ਕੋਲ ਘਰੇ ਬਹਿ ਸੜ ਮਰ ਜਾ। ਹੁਣ ਤਾਂ ਹਵੇਲੀ ਚਲੇ ਗਈ, ਹੁਣ ਮੰਮੀ ਦੇ ਮਗਰੇ ਹੀ ਜਾਂਦੀ ਹਾਂ।
ਉਹ ਵੀ ਉੱਥੇ ਜਾ ਕੇ ਬਹਿ ਗਈ, ਨਾ ਪਾਣੀ ਖੜਿਆ ਨਾ ਕੁਛ ਖੜਿਆ, ਤੇ ਉੱਥੇ ਸਿਰ ਪਾਉਣਾ ਸਾਗ ਦੇ ਵਿੱਚ। ਹਾਂ, ਪ੍ਰੀਤ ਦਾ ਵੀ ਕੋਈ ਹਾਲ ਨਹੀਂ, ਟਾਈਮ ਹੀ ਪਾਸ ਹੀ ਗੁਜ਼ਾਰਾ ਜੂਨ ਹੀ ਹੂੰ ਇਹਨਾਂ ਬਸ। ਹੁਣ ਤਾਂ ਉੱਥੇ ਜਾ ਕੇ ਤੇ ਸਾਗ ਵੇਖਾਂ, ਫੋਨ ਕਰਾਂ, ਮੇਰਾ ਹਜੇ ਉਹਨੇ ਵਿੱਚ ਨਹੀਂ ਪਤਾ ਹੋਣਾ। ਕਿੰਨਾ ਚਿਰ ਇਹਦੇ ਨਾਲ ਲੱਗ ਗਿਆ।
ਸ਼ਾਬਾਸ਼ ਵੇਲਾ, ਇੱਥੇ ਆਣ ਕੇ ਤੇ ਮੂੰਹ ਚੁੱਕ ਕੇ ਤੇ ਬੈਠੀ, ਨਾ ਕੋਈ ਪਾਣੀ ਨਾ ਕੋਈ ਧਾਣੀ। ਤੈਨੂੰ ਸ਼ਰਮ ਦਾ ਘਾਟਾ ਪ੍ਰੀਤ ਹੈ, ਇੱਥੇ ਆਣ ਕੇ ਲੁੱਕ ਕੇ ਬੈਠੀ, ਕੋਈ ਪਾਣੀ ਪੂਣੀ ਨਹੀਂ ਸੀ ਲਿਆਉਣਾ? ਬੇਇੱਜ਼ਤੀ ਕਰਾਉਣ ਉੱਥੇ ਮੈਨੂੰ ਛੱਡ ਆਈ ਹੈ।
ਦੀਦੀ, ਮੈਂ ਅੱਗ ਡਾਉਣ ਦਈ ਹਾਂ ਇੱਥੇ।
ਤੂੰ ਵੀ ਨਾ ਕੰਨੀ ਖਸਕਾਉਂਦੀ ਰਹਿਣੀ, ਹੋਰ ਨਹੀਂ ਕੋਈ ਗੱਲ ਹੈਗੀ, ਕੰਮ ਕੋਈ ਕਰਨਾ ਨਾ ਪੈ ਜੇ।
ਅੱਗ ਡਾਉਣ ਦਈ ਹਾਂ।
ਨੌ ਸੱਸ ਇੱਥੇ ਆਣ ਕੇ ਬਹਿ ਗਈਆਂ।
ਦੀਦੀ, ਚੁੱਪ ਕਰ ਜਾ, ਕਿਉਂ ਰੌਲਾ ਪਾਇਆ? ਸੁਣ ਲੂਗੀ, ਦੇਣਾ ਪੈਣਾ ਖੋ।
ਇੱਧਰ ਆ, ਤੈਨੂੰ ਮੈਂ ਗੱਲ ਦੱਸ, ਇੱਧਰ ਆ।
ਹੌਲੀ ਬੰਦਾ ਗੱਲ ਕਰ ਲੈਂਦਾ, ਹੌਲੀ ਬੋਲ ਲੈਂਦਾ, ਜਿਹਨੂੰ ਨਹੀਂ ਵੀ ਸੁਣਨਾ ਉਹਨੂੰ ਵੀ ਸੁਣ ਜਾਣਾ।
ਕੀ ਕਰਾਂ ਮੇਰੀ ਪ੍ਰੀਤ, ਮੇਰੀ ਪਤਾ ਉਹਨੇ ਕਿੰਨੀ ਬੇਇੱਜ਼ਤੀ ਕੀਤੀ? ਤੂੰ ਤੇ ਇੱਥੇ ਆ ਗਈ, ਮੇਰੀ ਆਖਰਾਂ ਦੀ ਉਹਨੇ ਡੰਡ ਲਾਈ ਹੈ ਉਹਨੂੰ।
ਤੁਹਾਨੂੰ ਮੂੰਹ ਨੀ ਦਿੱਤਾ ਰੱਬ ਨੇ ਨਾਲ ਦਿੱਤੀ ਨਾ ਏਡੀ ਲੰਮੀ ਜ਼ਬਾਨ ਨੂੰ ਵਾਰੇ ਨਹੀਂ ਜੋ ਆਉਂਦੇ ਤੇ ਬੋਲਣ ਨਹੀਂ ਜੋ ਦਿੰਦੇ।
ਸੁ
ਮੈਂ ਕਿਤੇ ਮਾੜੀ ਜੀ ਗੱਲ ਕਰ ਲਾ, ਠੋਕਵਾਂ ਜਵਾਬ ਦਿੰਦੇ, ਉਹਦੇ ਗਾੜੀ ਨਹੀਂ ਬੋਲਿਆ ਜਾਂਦਾ ਦੱਸ ਤੁਹਾਡੇ ਕੋਲ।
ਮਰਜ਼ੀ ਇਸ ਕਰਦੀ ਧੀ ਆ, ਕਿੱਦਾਂ ਬੋਲੂ, ਮੁੜ ਕੇ ਹਿੱਸਾ ਮੰਗ ਕੇ ਬਹਿ ਜੂਗੀ ਪੈਲੀਆਂ ਤੇ ਜੇ ਆਪਣੇ ਨਾਂ ਨਹੀਂ ਹੋਈਆਂ। ਮਾਤਾ ਸਾਰਾ ਕੁਝ ਲਿਖ ਕੇ ਦੇ ਦੂਗੀ ਤੇ ਮੁੜ ਕੇ ਤੇ ਠੂਠਾ ਫੜਨੀ ਹੈ, ਉਹ ਤਾਂ ਬਹੁਤ ਸੋਹਣੀ ਲੱਗੇਗੀ।
ਲੈ ਤੇ ਫਿਰ ਕੜਾਈ ਧਰੋ, ਫਿਰ ਕਿਹਨੂੰ ਡੀਕਦੇ ਹੋ? ਧਰੋ ਕੜਾਈ ਤੇ ਮਾਰ ਕੇ ਦੋ ਖੋਆ ਤੇ ਤੋਰੋ ਉਹਨੂੰ ਸਹੁਰਿਆਂ ਨੂੰ, ਤੇ ਫਿਰ ਕਿਹਨੂੰ ਡੀਕਦੇ? ਫਿਰ ਕਾਹਲੀ ਲੜੀ ਜਾਂਦੇ ਦੱਸ ਮੇਰੇ ਨਾਲ?
ਵੇਖ ਪ੍ਰੀਤ, ਮੈਂ ਤੇਰੇ ਨਾਲ ਗੱਲ ਹੀ ਕਰਨ ਲੱਗੀ, ਤੂੰ ਵੀ ਮੇਰੇ ਗਲ ਹੀ ਪਈ ਜਾਨੀ ਦੱਸ।
ਗੱਲ ਤੇ ਤੁਸੀਂ ਮੇਰੇ ਉਹ ਉਥੋਂ ਹੀ ਪੈ ਗਏ ਤੇ ਮੈਂ ਕਿੱਥੇ ਪੈ, ਮੈਂ ਤੇ ਫਿਰ ਵੀ ਲੱਗ ਗਈ ਆਣ ਕੇ ਬੋਲਣ ਦੀ। ਦੀਦੀ ਹੌਲੀ ਬੋਲ, ਸੁਣ ਲੈਣਾ ਹੀ ਉਹਨੇ, ਐਡੇ ਲੰਬੇ ਕੰਨ ਆ ਉਹਦੇ। ਬੋਲੋ ਦੀਦੀ ਹੌਲੀ, ਸੁਣ ਜਾਣਾ ਸਾਰਾ ਹੀ ਉਹਨਾਂ ਨੂੰ। ਜਿਹੜਾ ਨਹੀਂ ਮਾਰ ਕੇ ਦੇਣਾ ਨਾ ਉਹ ਵੀ ਪਤਾ ਲੱਗ ਜਾਣਾ ਤੇ ਖੋਆ ਵੱਜੇ ਹੀ ਲੈ।
ਉਹ ਤਾਂ ਅੱਗੇ ਭੈੜਾ ਜਿਹਾ ਵੇਖਣ ਡਈ ਏ, ਤਾਂ ਦੱਸ ਮੈਂ ਕੀ ਕਰਾਂ ਹੁਣ? ਮੇਰੇ ਤੇ ਸਿਆਪੇ ਨੇ, ਮੈਂ ਤੇ ਫਿਰ ਐਵੇਂ ਹੁਣ ਮਾਰ ਕੇ ਤੇ ਦੇਣਾ ਹੀ ਪੈਣਾ। ਉਹ ਆਂਦੀ ਮੇਰੇ ਸਹੁਰਿਆਂ 'ਚ ਨੱਕ ਵੱਢੀ ਜਾਣੀ, ਫਲਾਣ ਢੀਂਗ, ਮੇਰੀ ਚਿੱਤਰ ਸਵਾਲ।
ਤੇ ਉਹਨੇ ਕਹਾ ਏਡੀ ਤੈਨੂੰ ਨੱਕ ਦੀ ਫਿਕਰ ਹੈ ਤੇ ਅੱਡੇ ਤੇ ਥੋੜੇ ਖੋਏ ਮਿਲਦੇ ਆ ਵਿੱਚ, ਕਿੱਥੇ ਜਿੱਥੇ ਮਰਜ਼ੀ ਚੱਲ ਜਾਓ ਵਾਧੂ ਖੋਏ ਦੀਆਂ ਪਿੰਨੀਆਂ ਮਿਲਦੀਆਂ ਹੈ। ਪਾਵੇ ਉਹ ਤਾਂ ਦਵੇ ਪੈਸੇ ਦੋ ਹਜ਼ਾਰ ਰੁਪਏ ਤੇ ਵਾਧੂ ਖੋਏ ਦੀਆਂ ਪਿੰਨੀਆਂ ਲੈ ਕੇ ਤੇ ਜਾਵੇ ਸਹੁਰੇ ਤੇ ਨੱਕ ਏਡੀ ਲੰਬੀ ਕਰ ਲਵੇ।
ਕੀ ਕਰਾਂ ਪ੍ਰੀਤ ਹੁਣ ਮੈਂ ਕੀ ਕਰਾਂ? ਮੈਂ ਤੇ ਇੱਕ ਦੋ ਜਵਾਬ ਦਿੱਤੇ, ਮੇਰੀ ਤੇ ਆਖਰਾਂ ਦੀ ਬੇਇੱਜ਼ਤੀ ਹਾਰ ਕੇ ਮੈਂ ਚੁੱਪ ਕਰ ਗਈ ਆ।
ਦੀਦੀ ਮੇਰੀ ਸੁਣ ਲੈ ਗੱਲ, ਉਹ ਵੇਲਾ ਵੇਂਦੀ ਭੈੜਾ ਭੈੜਾ ਆਪਣੇ ਵੱਲ, ਉਹਨੂੰ ਸਾਰਾ ਪਤਾ ਲੱਗਣ ਡਿਆ, ਉਹ ਏਡੀ ਤੇ ਨਿਆਣੀ ਨਹੀਂ। ਜਾ ਕੇ ਸਾਗ ਵੇਖ ਲਓ। ਜਾਵਾਂ ਫਿਰ ਘਰੇ।
ਮੈਂ ਹਾਂ ਹੁਣ ਮੈਂ ਇੱਥੇ ਹੀ, ਹੁਣ ਤੂੰ ਘਰ ਜਾ ਕੇ ਲੰਮੀ ਪੈ ਜਾ, ਤੈਨੂੰ ਕੋਈ ਕੰਮ ਹੋਰ ਹੈਗਾ ਵਾ?
ਲੈ ਆਟਾ ਉਟਾ ਗੁੰਨਾ, ਤੜਕਾ ਤੁੜਕਾ ਨਹੀਂ ਚੀਰਨਾ ਦੱਸ, ਸਾਗ ਉਹ ਹੀ ਖਾ ਲੈਣਾ ਵਾ।
ਜਾ ਫਿਰ, ਜਾ ਜਾ।
ਆਹੋ, ਇਹ ਵੀ ਅੱਕੀ ਫਿਰਦੀ ਜਦੋਂ ਦੀ ਉਹ ਆਈ।
ਕੁਸਰ ਕੁਸਰ ਕਰੀ ਜਾਂਦੀਆਂ ਜਦੋਂ ਦੀ ਮੇਰੀ ਕੁੜੀ ਆਈ ਆ ਇੱਧਰ ਆ ਨੀ ਵੱਡ ਗਏ।
ਕੀ ਗੱਲ ਆ ਮੰਮੀ, ਕੀ ਗੱਲ ਹੋ ਗਈ ਆ?
ਕੀ ਗੱਲਾਂ ਕਰਦੀਆਂ ਉਹ?
ਕੁਛ ਨੀ, ਗੱਲਾਂ ਕੀ ਕਰਨੀਆਂ ਵਾ? ਗੱਲ ਕੀ ਕਰਨੀ, ਗੱਲ ਉਹ ਆਪਣੇ ਪੇਕਿਆਂ ਦੀ ਕਰਨ ਦਾ ਹੀ ਆ, ਹੋਰ ਅਸੀਂ ਕੀ ਗੱਲ ਕਰਨੀ?
ਅੱਛਾ ਅੱਛਾ
ਇਹਨਾਂ ਗੱਲ ਮੈਂ ਦੱਸਦੀ ਆ ਤੁਹਾਨੂੰ, ਇਹਨੇ ਕੀ ਦੱਸਣੀ ਗੱਲ ਤੁਹਾਨੂੰ ਇਹਨਾਂ ਨੇ?
ਲੈ ਲੈ ਇੱਥੇ ਵੀ ਅੱਪੜ ਗਈ, ਮਗਰੇ ਉੱਤੇ ਪੂਛ ਭੜਕਾਉਂਦੀ ਫਿਰਦੀ।
ਤੂੰ ਗੱਲ ਤੁਹਾਨੂੰ ਮੈਂ ਦੱਸਦੀ ਆ।
ਅੱਛਾ
ਗੱਲ ਕੀ ਹੋਣੀ, ਤੁਸੀਂ ਵੀ ਸਾਗ ਚੁੱਕ ਕੇ ਇੱਥੇ ਆ ਗਏ ਹੈ।
ਅੱਛਾ।
ਨਾ ਇਹਨਾਂ ਮੈਨੂੰ ਤੇ ਕੋਈ ਚਾਹ ਦੇ ਨਾਲ ਕੋਈ ਮਿੱਠਾ ਦਿੱਤਾ ਖਾਣ ਨੂੰ, ਨਾ ਕੋਈ ਕੁਛ ਨਹੀਂ ਐਤਕੀ ਬਣਾਇਆ ਸਿਆਲ ਚ ਇਹਨਾਂ।
ਕੋਈ ਬਣਾਈ ਤੈਨੂੰ ਕਿਉਂ ਨਹੀਂ ਚਾਹ ਨਾ ਦਿੱਤੀ?
ਮੈਨੂੰ ਸੁੱਕੀ ਚਾਹ ਮੱਥੇ ਮਾਰੀ ਹੈ, ਉੱਤੋਂ ਗੱਲਾਂ ਕਰਦੀਆਂ ਛੱਤੀ ਛੱਤੀ, ਉਹ ਨਿਕਲਦੀ ਦੂਜੀ ਨਿਕਲਦੀ ਆ, ਬੇਇੱਜ਼ਤੀ ਤੇ ਬੇਇੱਜ਼ਤੀ ਕਰੀ ਜਾਂਦੀਆਂ।
ਹੈਂ? ਦੱਸ।
ਇਸੇ ਕਰਕੇ ਮੈਂ ਛੁੱਟੀਆਂ ਨਹੀਂ ਆਈਆਂ।
ਵੇਖ ਦੀਦੀ ਤੇ ਹੱਦ ਹੋ ਗਈ ਪੰਮੋ ਤੇਰੇ ਵਾਲੀ, ਤੂੰ ਕੀ ਨੂੰ ਗੱਲਾਂ ਕਰੀ ਜਾਂਦੀ ਐਵੇਂ? ਤੂੰ ਆਪ- ਆਪਣੀ ਮਾਂ ਨੂੰ ਭੜਕਾਉਂਦੀ ਸਾਡੇ ਖਿਲਾਫ।
ਮੈਂ ਕੋਈ ਨਹੀਂ ਭੜਕਾਉਣ ਡਈ, ਤੁਸੀਂ ਮੇਰੇ ਨਾਲ ਚੰਗੀ ਕੀਤੀ ਦੋਵਾਂ ਜਾਣੀਆਂ ਨੇ ਹੈ।
ਚੰਗੀ ਨੂੰ ਕਿਤੇ ਹੈ ਤੈਨੂੰ ਗੋਲੀ ਮਾਰਤੀ।
ਤੇ ਤੁਸੀਂ ਆਪ ਹੀ ਮੈਨੂੰ ਚਾਹ ਪਾਣੀ ਦੇ ਲਓ ਕੋਈ ਚੱਜ ਦੇ ਨਾਲ, ਮੈਂ ਏਡੀ ਦੂਰੋਂ ਆਈ, ਠੰਡ 'ਚ ਠਰ ਮਰ ਗਈ ਆ।
ਸਾਡੇ ਘਰੇ ਨਿੱਤ ਦਾ ਕਪਾਤਾ, ਮੁੜ ਕੇ ਰੋਜ਼ ਲੜਿਆ ਕਰੂਗੀ, ਕੀ ਕਰਦੀ ਨਹੀਂ ਤੂੰ।
ਨਾ ਤੁਸੀਂ ਤੇ ਆਖਿਆ ਕੱਖ ਨਹੀਂ ਬਣਾਇਆ, ਆ ਮਾਤਾ ਕਿਉਂ ਆਖਦੀ ਕਿੱਥੇ ਗਈਆਂ ਪੰਜੀਰੀਆਂ, ਕਿੱਥੇ ਗਏ ਬੌਲੀਆਂ ਖੋਏ ਹੈ?
ਉਹ ਤੇ ਪਿਛਲੇ ਸਿਆਲ ਦੀ ਗੱਲ ਕਰਦੇ, ਤੈਨੂੰ ਚੰਗਾ ਭਲਾ ਪਤਾ ਉਹਨਾਂ ਨੂੰ ਗੱਲ ਕਰਕੇ ਗੱਲ ਭੁੱਲ ਜਾਂਦੀ। ਐਰ ਕਿਤੇ ਕੁਛ ਬਣਾਇਆ ਹੀ ਨਹੀਂ ਤੇ ਉਹਨਾਂ ਦੇ ਮਗਰ ਲੱਗੀ ਜਾਨੀ। ਹੱਦ ਹੋ ਗਈ, ਇੱਥੇ ਰਹਿਣ ਆਈ ਕਿ ਲੜਨ ਆਈ ਹੈ?
ਹਾਂ ਹਾਂ ਪਤਾ ਮੈਨੂੰ, ਮੈਂ ਰਹਿਣ ਨਹੀਂ ਆਈ, ਮੈਂ ਤੇ ਆਪਣੀ ਮਾਂ ਘਰੋਂ ਖੋਆ ਲੈਣ ਆਈ ਆ। ਜੇ ਤੇ ਦੇ ਦੋਗੇ ਸਿੱਧੀ ਨੀਤ ਨਾਲ, ਨਹੀਂ ਤੇ ਮੈਂ ਇਥੋਂ ਲਾਊਂ ਗੂਠਾ, ਮੇਰੀ ਦਾ ਉਹ ਹਿੱਸਾ ਕੱਢੋ। ਜੇ ਇਹੀ ਕੁਛ ਇਹਨਾਂ ਮਾਤਾ ਕਰਨਾ ਵਾ ਬਾਅਦ ਚ ਆਖ ਇੱਕ ਤਾਂ ਤੁਸੀਂ ਧੂੰਆਂ ਸਾੜ ਲਾ ਮਾਰ ਲਿਆ ਵਾ ਨਹੀਂ ਹੋਣਾ। ਆ ਮੈਂ ਘੜੀ ਬੈਠੀ ਕਿਤੇ ਅੱਖਾਂ ਖੱਟੀਆਂ ਹੋ ਗਈਆਂ ਉਹਨੂੰ, ਸਾ- ਅ- ਅੱਗੇ ਨਹੀਂ ਉਹਦੀ ਨਿਗਾਹ ਓਨੀ ਕਾ ਬਟ ਬਣਾ ਮਾ ਕਿੰਨੇ ਦਿਨ ਹੀ ਲਾਉਣੇ ਪੈਸੇ, ਆਖਣਾ ਨਾ ਹੁਣ ਕੀ ਕਰਨੀ ਆ ਨਿਗਾਹ। ਤੇ ਤੁਸੀਂ ਆਪ ਬਹੁਤ ਜਿਹੜੀਆਂ ਸੂਰਜ ਦੀਆਂ ਹੈਗੀਆਂ ਜੇ ਤੇ ਚੁੱਲ੍ਹੇ ਗਾੜੀ ਬਹੁਤ ਸਾਗ ਧਰੋ। ਜੇ ਉਹਦੀ ਧੀ ਨੂੰ ਦੇਣਾ ਲੈਣਾ ਕੱਖ ਨਹੀਂ ਮਾਤਾ ਤੇਰੀ ਨੂੰ, ਤਾਂ ਤੂੰ ਜਾਣ ਕੇ ਸਾਗਾਂ ਗਾੜੀ ਪੈਣਾ, ਤੈਨੂੰ ਕੀ ਲੋੜ ਵਾ?
ਕੀ ਕਰਾਂ ਫਿਰ?
ਰੱਖ ਇਹਨਾਂ ਜੋਗਾ ਤੇ ਉੱਠ ਤੂੰ ਆ, ਮੈਨੂੰ ਰਾਤ ਨੂੰ ਤੂੰ ਖੋਆ ਮਾਰ ਕੇ ਤੇ ਮੈਨੂੰ ਕੀ ਲੋੜ ਇਹਨਾਂ ਕੋਲੋਂ ਪੁੱਛਣ ਦੀ, ਇਹਨਾਂ ਦੀ ਗੋਲੀ ਬਣਦੀ।
ਬਸ ਕਰ ਜਾ ਪੰਮਾ, ਬਸ ਕਰ ਜਾ ਨਾ ਸਾਡੇ ਘਰ ਵਿੱਚ ਕਪੱਤ ਪਾ, ਜੇ ਵੱਸਦਾ ਤੇ ਵੱਸ ਲੈਣ ਦੇ।
ਜਿੰਨਾ ਚਿਰ ਤੇ ਮੇਰੀ ਮਾਂ ਬੈਠੀ ਹੈ, ਮੈਂ ਤੇ ਉਹਦੇ ਕੋਲ ਖੋਆ ਟੌਰ ਨਾ ਮਾਰ ਕੇ ਲੈ ਕੇ ਜਾਣਾ। ਮੈਂ ਬਥੇਰੀਆਂ ਤੁਹਾਡੀਆਂ ਮਿੰਨਤਾਂ ਕਰ ਲਈਆਂ।
ਤੇ ਲੈ ਜਾ ਖੋਆ, ਤੈਨੂੰ ਕਿੰਨੇ ਕਿਹਾ ਕਿੱਧਰ ਦੀ ਕਿੱਧਰ ਤੂੰ ਚੜੀ ਜਾਨੀ, ਕਿੰਨੇ ਤੈਨੂੰ ਕਿਹਾ ਲੈ ਜਾ ਖੋਆ?
ਜੇ ਉਹ ਹੀ ਉਹ ਨਿੱਕੀ, ਜੇ ਮੈਂ ਉਹ ਘਰੇ ਬੈਠੀ ਆ ਤੇ ਵੇਲੀ ਨੂੰ ਨਿਕਲ ਤੁਰਦੀ ਆ, ਜੇ ਮੈਂ ਵੇਲੀ ਆਈ ਮਰੀ ਫੂੰ ਫੂੰ ਕਰਦੀ ਘਰ ਨੂੰ ਵੜ ਗਈ ਹੈ। ਉਹਨੂੰ ਤਾਂ ਮੈਂ ਚੰਗੀ ਨਹੀਂ ਲੱਗਦੀ ਸ਼ੁਰੂ ਤੋਂ ਹੀ, ਮਾਰਤੀ ਮੱਥੇ ਵਿਚੋਲੇ ਨੇ। ਬਹਿ ਜੇ ਬੇੜਾ ਵਿਚੋਲੇ ਦਾ ਕਿਤੇ।
ਵੇਖ ਲੈ ਹੁਣ ਤੂੰ ਜਿੰਨੀਆਂ ਗੱਲਾਂ ਕੱਢੀ ਜਾਨੀ ਮੂੰਹ ਮੂੰਹ ਦੀਆਂ ਮੂੰਹ 'ਚ ਨਹੀਂ ਪੈਂਦੀਆਂ, ਸਿਆਣੇ ਕਹਿੰਦੇ ਆ।
ਇੱਥੇ ਲਿਆ ਧੁੱਪੇ ਮੰਜੀ ਡਾ, ਮੈਨੂੰ ਕੁਰਸੀ ਕਰਸੀ ਦੇ ਤੇ ਮੈਨੂੰ ਰਾਤ ਨੂੰ ਖੋਆ ਮਾਰ ਕੇ ਦੋ, ਠੀਕ ਹੈ? ਦੋਵੇਂ ਜਾਣੀ ਮੈਂ ਇੱਕ ਰਾਤ ਲਾਉਣੀ, ਮੈਂ ਸਵੇਰੇ ਤੜਕੇ ਚੱਲ ਜਾਣਾ।
ਨਹੀਂ ਤਾਂ
ਤੁਹਾਡੇ ਤੇ ਮੂੰਹ ਸਿੱਧੇ ਜੀ ਕਰਦੀ ਭਾਬੀ ਭਾਬੀ, ਉਹਨੇ ਹੀ ਤੁਸੀਂ ਭੂਏ ਚੜ ਗਈਆਂ ਹੈ। ਤੇ ਹੁਣ ਵੇਖੀ ਤੁਹਾਨੂੰ ਸਿੱਧੇ ਨਾ ਤੁੱਕਿਆ ਤਰ੍ਹਾਂ ਮੈਂ ਕਰਦੀਆਂ, ਵੇਖੀ ਜੀ ਜੀ ਕਰਦੀਆਂ, ਪੈਰ ਧੋ ਧੋ ਨਾ ਮੇਰੀਆਂ ਪੀਂਦੇ ਤੇ ਫਿਰ ਤਾਂ ਆਖਿਓ। ਮੈਂ ਆਖਿਆ ਚੱਲ ਕੋਈ ਨਹੀਂ ਭਰਜਾਈਆਂ ਭਰਾ, ਕੀ ਮੂੰਹ ਚੁੱਕ ਕੇ ਬੋਲਣਾ, ਕੀ ਲੋਕੀ ਆਖਣਗੇ, ਪਰ ਇਹਨਾਂ ਮੈਨੂੰ ਆਖ ਕੇ ਬੋਲਣ ਹੀ ਲਾਤਾ। ਉਹਨੂੰ ਤੇ ਸਾਰੀ ਦਿਹਾੜੀ ਚੁੱਲ੍ਹਾ ਹੀ ਨਹੀਂ ਉਹਨੂੰ ਛੱਡਦਾ, ਚੁੱਲ੍ਹੇ ਗਾੜੀ ਆਪ ਕਿਤੇ ਮੇਮਾ ਬਣੀਆਂ ਅੰਦਰੇ ਰਹਿੰਦੀਆਂ ਕਿਤੇ।
ਕਰ ਜਾ, ਚਲਾ ਜਾ, ਮੇਰੇ ਨਾਲ ਮੰਜਾ ਕਢਾ ਦੇ ਪੰਮੂ, ਆ ਜਾ ਧੁੱਪੇ ਪਾ ਕੇ ਆ ਜਾ।
ਮੈਂ ਹੁਣ ਮੰਜਾ ਵੀ ਨੀ ਕੱਲੀ ਕੋ ਨਿਕਲਦਾ, ਇਸੇ ਕਰਕੇ ਜੁ- ਸਾਰੀਆਂ ਛੁੱਟੀਆਂ ਨਹੀਂ ਮੈਂ ਕਿਤੇ ਵੜੀ ਪੈਰ ਪਾਇਆ ਵੀ ਨਹੀਂ ਮੈਂ ਨਹੀਂ ਆਉਣਾ। ਨਿਆਣੇ ਤੰਗ ਕਰਦੇ, ਲੈ ਆਹ ਕਰਤਾ ਹੀ ਦੀਦੀ ਨਣਾਨਾ ਕੋ ਨਿਆਣਿਆਂ ਨੇ, ਲੈ ਆਹ ਕਰਤਾ ਹੀ ਨਿਆਣਿਆਂ ਨੇ, ਛੱਡ ਮਾਰੀ ਦਿੱਤੇ ਸਾਰੇ। ਆਖਣ ਛੁੱਟੀਆਂ ਕਿਉਂ ਨਹੀਂ ਤੂੰ ਕੱਟਣ ਜਾਂਦੀ ਛੁੱਟੀਆਂ, ਕੀ ਦੱਸਾਂ ਗਾੜੀ ਜਿਹੜੀਆਂ ਫਾਫਾ ਕੁੱਟਣੀਆਂ ਲਿਆਂਦੀਆਂ ਜੀਣ ਦੇਣ ਤੇ ਫੇਰ ਹੀ ਆ। ਫਿਰ ਦੱਸ ਕਿੱਥੇ ਬਹਿਣਾ, ਸ਼ਰਮ ਦਾ ਘਾਟਾ, ਕਿੰਨੇ ਕਿੰਨੇ ਲੀੜੇ ਬਾਜੀਗਰੀਆਂ ਨੂੰ ਖਿਲਾਰੇ ਜੇ। ਤੇ ਅੰਦਰੋਂ ਨਿਕਲ ਵੀ ਆਇਆ ਕਰੋ ਕਿਤੇ, ਮੇਮਾ ਅੰਦਰੇ ਬਣੀਆਂ ਰਹਿੰਦੀਆਂ ਜੇ ਦੋਵੇਂ ਜਾਣੀਆਂ।
ਕੋਈ ਨਹੀਂ, ਬਹਿ ਜਾ, ਬਹਿ ਜਾ।
ਉਹ ਦੂਜੀ ਦੀ ਤੇ ਹੱਥ 'ਚ ਪੂੰਜੀ ਜੀ ਮੁੱਕਦੀ ਨਹੀਂ, ਕੰਘੀ ਨਹੀਂ ਮੁੱਕਦੀ, ਜਦੋਂ ਵੇਖੇ ਉਹਦੇ ਫੈਸ਼ਨ ਹੀ ਨਹੀਂ ਮੁੱਕਦਾ।
ਪੰਮੂ ਮੇਰੀ ਸੁਣ ਗੱਲ, ਗੁੱਸਾ ਛੱਡ, ਮੈਂ ਨਾ ਰੋਟੀ ਬਣਾਉਣੀ ਆ, ਜੇ ਆ ਜਾ ਘਰੇ ਚੱਲੀਏ, ਜੇ ਇੱਥੇ ਬਹਿਣਾ ਤੇ ਇੱਥੇ ਘੜੀ ਬਹਿ ਜਾ।
ਗੁੱਸਾ ਕੀ, ਮੇਰਾ ਤੇ ਦਿਲ ਪਾੜ ਗਿਆ ਜਦੋਂ ਮਾਤਾ ਨੇ ਕਿਹਾ ਸਾਰਾ ਕੁਝ ਬਣਾਇਆ, ਤੁਸੀਂ ਫੋਕੀ ਚਾਹ ਮੱਥੇ ਮਾਰੀ ਹੈਂ। ਮੈਨੂੰ ਮੇਰੇ ਪੁੱਛ ਕੇ ਵੇਖੋ ਦਿਲ 'ਚ ਕੀ ਆਉਂਦਾ। ਤੁਸੀਂ ਜਾਓ ਆਪਣੀ ਪੇਕੀ, ਤੁਹਾਡੀਆਂ ਭਰਜਾਈਆਂ ਐਵੇਂ ਕਰਨ, ਤੁਹਾਡੇ ਮਨ 'ਚ ਕੀ ਆਵੇ? ਕੁੱਤੇ ਜਿੰਨੀ ਤੁਸੀਂ ਮੇਰੀ ਕਦਰ ਨਹੀਂ ਪਾਈ। ਮੈਂ ਕਿਹੜਾ ਇੱਥੇ ਮਹੀਨਾ ਬੈਠੀ ਰਹਿਣਾ ਸੀਗਾ ਕਿ ਖੋਆ ਹੀ ਆ, ਖੋਆ ਲੈ ਕੇ ਤੇ ਮੈਂ ਪਿ- ਪਿੰਡ ਨੂੰ ਚੱਲ ਜਾਣਾ, ਮੈਂ ਕਿਹੜਾ ਇੱਥੇ ਰਹਿਸ਼ ਕਰ ਲੈਣੀ ਆ।
ਚੱਲ ਬਣਾਵਾਂਗੇ, ਮਾਰਾਂਗੇ ਖੋਆ, ਕਿਉਂ ਗੁੱਸਾ ਕਰਦੀ ਆ? ਆ ਜਾ ਰੋਟੀ ਪਕਾ ਕੇ ਖਵਾਵਾਂ, ਤੂੰ ਰੋਟੀ ਮੰਗਣ ਡਈ ਸੀ।
ਇਹੀ ਘਰ ਹੁੰਦਾ ਸੀ ਜਦੋਂ ਇੱਥੇ ਹੁੰਦੀਆਂ, ਕਦੀ ਖੋਆ ਮਾਰ ਲਾ ਕਦੀ ਕੋ, ਉਹੀ ਘਰ ਚੋਂ ਮਾਣ ਹੀ ਟੁੱਟ ਜਾਂਦਾ ਜਦੋਂ ਅਗਲੇ ਘਰ ਤੋਰ ਦਿੰਦੇ ਵੀ ਲਓ ਜੀ ਹੁਣ ਇੱਥੇ ਤਾਂ ਤੁਹਾਡਾ ਕੱਖ ਵੀ ਨਹੀਂ ਰਹਿ ਗਿਆ।
ਚਲ ਆ ਜਾ, ਰੋਟੀ ਪਕਾ ਕੇ ਦਵਾਂ, ਆ ਜਾ ਚੱਲੀਏ।
ਮੈਂ ਆਉਂਦੀ ਆ ਜਿਹੜੀ ਮੇਰਾ ਮਨ ਠੀਕ ਜਾ ਕੇ ਤੇ ਰੋਟੀ ਪਰੌਂਠੀਆਂ ਦੋ ਮੈਨੂੰ ਬਣਾ ਦੀ, ਰੋਟੀ ਨਾ ਸੁੱਕੀ ਪਕਾਵੀਂ, ਮੱਖਣੀ ਲਾ ਕੇ ਵਾਵਾ।
ਫਿਰ ਛੇਤੀ ਆ ਜਾ, ਰੋਟੀ ਠੰਡੀ ਨਾ ਹੋ ਜੇ। ਹੈਂ,
ਆਹੋ ਮੈਂ ਆਉਂਦੀ, ਮੈਨੂੰ ਵਾਵਾ ਮੱਖਣੀ ਲਾ ਦੀ। ਤੈਨੂੰ ਪਤਾ ਸਾਡੇ ਤੇ ਡੰਗਰ ਹੈ ਨੀ ਗੇ, ਜੀ ਕਰ ਆਉਂਦਾ ਜੇ ਕਿਤੇ ਘਰੇ ਹੋਣ ਤੇ ਕੱਲ ਨੂੰ ਏਦਾਂ ਮਸਤੀ ਬਣਾ ਮੈਂ ਵੀ।
ਠੀਕ ਆ।
ਮੇਰਾ ਜੀ ਕਰਦਾ ਇੰਨੀ ਇੰਨੀ ਬੇਇੱਜ਼ਤੀ ਕਰਾਉਣ ਨੂੰ। ਕਿੱਡੀ ਸੋਹਣੀ ਅੱਜ ਧੁੱਪ ਲਾਤੀ ਰੱਬ ਨੇ, ਧੁੱਪ ਤਾਂ ਬੜੀ ਵਧੀਆ ਲੱਗੀ। ਚੱਲ ਚੰਗਾ ਹੋਇਆ ਖੋਆ ਸੌਖਾ ਵੱਜ ਗਈ। ਹੈ ਮਾਤਾ ਗੁੱਸਾ ਨਾ ਕਰੀ ਤੂੰ, ਮੈਂ ਜ਼ਮੀਨ ਜਮੂਨ ਤੇ ਕੀ ਕਿਤੇ ਖੜਨੀ ਸੀ, ਤੈਨੂੰ ਪਤਾ ਵਾ ਉਦਾਂ ਦੇ ਵੀ ਸਿੱਧੀਆਂ ਹੁੰਦੀਆਂ।
ਆ
ਇਹ ਨਾ ਇਹਨਾਂ ਕੱਖ ਵੀ ਨਹੀਂ ਦਿੱਤਾ। ਇਹ ਤਾਂ ਮੈਨੂੰ ਤੁਹਾਡੇ ਤੋਂ ਪਤਾ ਲੱਗਾ ਵੀ ਤੁਸੀਂ ਕੋਈ ਬਣਾਇਆ ਇਹਨਾਂ ਸਾਰਾ ਕੁਛ।
ਆਹ
ਤੇ ਮੈਂ ਜ਼ਮੀਨ ਦੱਸ ਮੈਂ ਕਿੱਥੇ ਖੜਨੀ ਆ, ਮੈਨੂੰ ਅਗਲੇ ਘਰ ਲੱਭ ਕੇ ਦਿੱਤੀ।
ਆ
ਵੇਖ ਮੇਰਾ ਵੀ ਮੇਰਾ ਵੀ ਜੀ ਕਰਦਾ ਤਾਂ ਹੀ ਮੈਂ ਕਿ ਨਿਆਣੇ ਵੀ ਚੱਲ ਖੋਆ ਖਾਵਾ ਖਾ ਲੈਣਗੇ, ਘਰੇ ਡੰਗਰ ਹੁੰਦੇ ਰੱਖੇ ਹੁੰਦੇ ਹੈ, ਉਹਨਾਂ ਦੇ ਅੰਦਰ ਇੰਨਾ ਕੁ ਥਾਂ ਬਣਾਇਆ, ਨਾ ਕੋਈ ਡੰਗਰ ਨਾ ਕੋਈ ਵੱਛਾ ਹੈਂ, ਤੇ ਖੋਏ ਖਾ ਜੀ ਤੇ ਘਰ ਹੀ ਆਉਂਦਾ ਨਾ।
ਆ ਆਹੋ ਹੂੰ, ਲੈ,
ਤੇ ਮੈਂ ਕਿਹਾ ਜ਼ਰੂਰੀ ਮੁੱਲ ਦੇ ਤੇ ਜਿਹੜਾ ਇੰਨਾ ਇੰਨਾ ਕੈਮੀਕਲ ਪੈਂਦਾ।
ਆਹੋ ਬੜਾ ਹਾਂ ਹਾਂ ਆਹੋ ਬਣਵਾ ਕੇ ਖਾ ਵੇਖ ਕੇ ਆਹੋ ਕੇ ਲੱਗਦੀ ਲੱਗਦੀ
ਤੇ ਮੈਂ ਕਿਹਾ ਵੀ ਚੱਲ ਇੱਥੋਂ ਘਰ ਦਾ ਹੀ ਮਰਵਾ ਕੇ ਲੈ ਜਾਂਦੀ, ਵੀ ਨਾਲੇ ਉਹਨਾਂ ਨੂੰ ਪਤਾ ਵਾ ਵੀ ਪੇਕੇ ਦੇ ਨੇ ਇੰਨੀਆਂ ਮੱਝੀਆਂ ਤੇ ਮੁੱਲ ਲੈਂਦੀ ਮੈਂ ਚੰਗੀ ਲੱਗਦੀ ਆ ਹੈਂ। ਤੇ ਜੇ ਹੁਣ ਏਦਾਂ ਆਂਦੇ ਆ ਤਾਂ ਖਾਲੀ ਹੱਥੀਂ ਮੈਂ ਤੁਰ ਜਾਂ ਤੇ ਕੀ ਆਖਣਗੇ ਅਗਲੇ, ਲੈ ਇੱਥੋਂ ਤੇ ਬੜੀ ਮੱਛਰੀ ਗਈ।
ਨਾ ਨਹੀਂ ਕਿ
ਮੈਂ ਇਸੇ ਕਰਕੇ ਛੁੱਟੀਆਂ ਨਹੀਂ ਕੱਟਣ ਆਈ।
ਹਾਂ ਹਾਂ
ਤੈਨੂੰ ਪਤਾ ਪਿਛਲੀ ਵਾਰ ਵੀ ਕਰਦੀ ਲੈ ਨਿਆਣਿਆਂ ਖਲਾਰਾ ਪਾ ਤੇ ਤੈਨੂੰ ਪਤਾ ਨਿਆਣੇ ਨਿੱਕੇ ਨਿੱਕੇ ਸ਼ਰਾਰਤਾਂ ਤੇ ਕਰਦੀ ਆ ਫਿਰ।
ਆ ਕਰਦੇ ਕਰਦੇ ਹਾਂ
ਮੈਂ ਆਈ ਨਹੀਂ, ਮੈਂ ਕਿਹਾ ਮੈਨੂੰ ਆਂਦੀਆਂ ਸਾਰੀਆਂ ਛੁੱਟੀਆਂ ਕੱਟਣ ਨਹੀਂ ਗਈ। ਮੈਂ ਮੈਂ ਨਹੀਂ ਜਾਣਾ। ਹੁਣ ਅਗਲੀਆਂ ਨੂੰ ਕੀ ਦੱਸਾਂ ਕਿ ਏਦਾਂ ਦੀਆਂ ਭਰਜਾਈਆਂ ਜੁੜੀਆਂ ਵਾ, ਇਹਨਾਂ ਵੀ ਹੱਦ ਹੀ ਕਰਤੀ ਆ ਹੈਂ।
ਹੂੰ, ਹੂੰ।
ਤੇ ਦੱਸ ਕੀ ਭੋਰਾ ਚਾਹ ਦੇ ਨਾਲ ਮੈਨੂੰ ਕੁਛ ਦੇ ਦੋਗੀਆਂ ਤੇ ਫਿਰ ਕਿਹੜੀ ਗੱਲ ਵਾ।
ਹਾਂ ਨਾ ਜੀ ਬਣਾਇਆ ਤੁਸੀਂ।
ਤੇ ਮੇਰਾ ਤੇ ਦਿਲ ਪਾੜ ਗਿਆ, ਮੇਰਾ ਨੀ ਜੀ ਕਰਦਾ।
ਖਾਵਾ ਮਾਰ ਕੇ ਦੇਣਗੀਆਂ, ਗੁੱਸਾ ਨਾ ਕਰ, ਮਾਰਨਗੀਆਂ ਇਹਨਾਂ ਨੂੰ ਆਨੇ ਬਣਾ ਕੇ ਦਓ ਭਈ ਨਿਆਣਿਆਂ ਦੀ ਬਣਾ ਦਿੰਦੀਆਂ ਨੇ।
ਆਹੋ ਆਹੋ ਇਹਨਾਂ ਨੂੰ ਕਹੋ
ਬਣਾ ਦਿਓ, ਨਿਆਣੇ ਖਾ ਲੈਣਗੇ, ਚਾਰ ਦਿਨ ਠੰਡ ਚ ਹੁੰਦਾ, ਮੁੜ ਕੇ ਚੱਲ ਫੇਰ ਗਰਮੀ ਚ ਕੌਣ ਖਾਂਦਾ।
ਉਹੀ ਨਾ ਵੀ ਕਿਹੜਾ ਮੈਂ ਵੀ ਰੋਜ਼ ਤੁਰੀ ਰਹਿੰਦੀ ਆ, ਮੈਂ ਤੇ ਅੱਗੇ ਕਦੀ ਆਈ ਵੀ ਨਹੀਂ ਗੀ।
ਹਾਂ ਨਹੀਂ ਬਣਾ ਦਿੰਦੇ।
ਨਾਲੇ ਆਹ ਖਹਿੜਾ ਛੱਡ ਹੁਣ ਤੂੰ ਚੁੱਲ੍ਹੇ ਦਾ, ਇਹਨਾਂ ਨੂੰ ਡਾਹਿਆ ਕਰ, ਤੇ ਇੱਕ ਹੋਵੇ ਤੇ ਫੇਰ ਹੁਣ ਤੇ ਦੋ ਜਾਣੀਆਂ ਹੈਗੀਆਂ ਵਾ।
ਹਾਂ ਹਾਂ ਤੇ ਆਪੇ ਕਰਨਗੇ ਨਾ।
ਆਹੋ
ਮੈਂ ਕੀ ਕਰਾਂ ਫਿਰ, ਚੁੱਲ੍ਹੇ ਅੱਗੇ ਬਹਿਣ ਤੇ ਮੈਂ ਵੀ ਉਸ ਤਰ੍ਹਾਂ ਬਹਿੰਦੀਆਂ, ਇਹ ਨਹੀਂ ਬਹਿੰਦੀਆਂ, ਮੂੰਹ ਵਲੇਟ ਲੈਂਦੀਆਂ ਨੇ।
ਹਾਂ ਦੱਸ ਲੈ ਮੂੰਹ ਇਹਨਾਂ ਦੇ ਕਾਲੇ ਹੋ ਚੱਲੇ ਨੇ ਹੈਂ, ਗੋਰਖਾਂ ਦੇ ਵੱਡੀਆਂ ਦੇ ਜਿੱਦਾਂ ਦੇ ਹੈਗੇ ਉਦਾਂ ਦੇ ਹੀ ਰਹਿਣੇ ਨੇ, ਇਹ ਨੀ ਕਿਤੇ ਵੀ ਕਾਲੇ ਹੁੰਦੇ।
ਹਾਂ ਉਹ ਬਹਿੰਦੀਆਂ ਨੇ ਤੇ ਫਿਰ ਆਹੋ ਆਹੋ।
ਆ ਇਦਾਂ ਡਾਓ ਇਦਾਂ ਅੱਗ ਮੱਚਦੀ, ਤੁਸੀਂ ਵੀ ਧੂਏ ਗਾੜੀ ਅੱਖਾਂ ਨੀਆਂ ਕਰਨ ਦੇ ਜੇ। ਉਹਦਾ ਸੇਕ ਵਾਵਾ ਆਈ, ਮੈਂ ਵੀ ਨਾ ਕਿਤੇ ਕੋਰਾ ਵੀ ਅੱਜ ਲੱਗਦਾ ਹੀ ਪਿਆ ਵਾਵਾ, ਕੋਰਾ ਪਿਆ ਬੜਾ ਹੀ ਹੱਥ ਠਰੇ।
ਨਹੀਂ ਆ ਬਣਾ ਆ ਬਣਾ ਗਿਆ, ਕੋਰਾ ਪਿਆ ਆ ਕੋਰੇ ਨੇ ਤੇ ਨਿੰਦੇ ਨਿੰਦੇ।
ਜੇ ਇਹਨਾਂ ਨੇ ਫੋਨ ਕੀਤੇ ਦੋਵਾਂ ਜਣੇ, ਫੋਨ ਵੀ ਕਿਸੇ ਨੇ ਚੁੱਕਿਆ, ਕਿੱਥੇ ਅੱਡਾ ਕਿੱਥੋਂ ਮੈਂ ਤੁਰ ਕੇ ਆਈ ਆਂ।
ਹਾਂ ਆਈ ਹੈ ਨਹੀਂ।
ਲੱਤਾਂ ਮੇਰੀਆਂ ਠੰਡ ਜਾਂਦੀਆਂ ਠਰ ਗਈਆਂ, ਦੁਖਣ ਦਈਆਂ।
ਹਾਂ ਹਾਂ ਦੱਸ। ਹਾਂ
ਫੋਨਾਂ ਦਾ ਪਤਾ ਵੀ ਲੱਗ ਗਿਆ ਉਹ ਚਤਰਾਈਆਂ ਨੇ ਜਾਣ ਕੇ ਨਹੀਂ ਚੁੱਕੇ ਹੋਣੇ ਨਾ। ਮੈਨੂੰ ਕਿਤੇ ਇਹ ਨਹੀਂ ਇੱਕ ਤਰ੍ਹਾਂ ਨਹੀਂ, ਨਾ ਨਿੱਕੀ ਨੇ ਨਾ ਵੱਡੀ ਨੇ।
ਆਹੋ ਨਹੀਂ
ਆ ਨਿੱਕੀ ਤਾਂ ਬਿਲਕੁਲ ਜ਼ਿਆਦੀ ਕੋਰੀ ਕਰਾਰੀ ਹੈ ਨਾ, ਨਾ ਨਿੱਕੀ ਨੇ ਨਾ ਵੱਡੀ ਨੇ ਫੋਨ ਹੀ ਨਹੀਂ ਕੀਤਾ ਵੀ ਤੂੰ ਦੀਦੀ ਛੁੱਟੀਆਂ 'ਚ ਨਹੀਂ ਆਈ।
ਹੂੰ, ਲੈ
ਤੁਸੀਂ ਝੂਠਾ ਸੱਚਾ ਹੀ ਕਰ ਲਓ, ਮੈਂ ਕਿਹੜਾ ਆਉਣ ਲੱਗੀ ਸੀਗੀ।
ਆਪ ਚ ਕਿਉਂ ਨਹੀਂ ਆਈ? ਲੈ ਚਾਹੀਦਾ ਸੀ ਨਾ।
ਚੱਲ ਨਹੀਂ ਤੇ ਨਾ ਸਹੀ ਜਿੱਦਣ
ਦਿੰਦੀਆਂ ਤੇ ਨਾ ਇਹਨਾਂ ਨਾਲ ਕੋ ਮੇਰੀ ਵਾਹ ਆ, ਮੈਂ ਤੇ ਆਪ ਇਸ ਤਰ੍ਹਾਂ ਦੀ ਹੂੰ।
ਐਵੇਂ ਚਤਰਾਈਆਂ ਜੀਆਂ ਬੜੀਆਂ ਵਿਖਾਉਂਦੀਆਂ ਹੀ, ਉਹ ਤਾਂ ਚਾਦਰਾਂ ਹੈਗੀਆਂ ਬਾਹਲੀਆਂ ਹੀ।
ਹਾਂ
ਨਾਲ ਨਾਲ ਜਦੋਂ ਇਹਨਾਂ ਦੇ ਆਪ ਦੇ ਪੇਕਿਆਂ ਤੋਂ ਏਦਾਂ ਨੱਕ ਤੇ ਵੱਜਣਗੀਆਂ ਫੇਰ ਸੁਧਰਨਗੀਆਂ।
ਹਾਂ
ਹਜੇ ਵਿਆਹੇ ਨਹੀਂ ਗੇ ਨਾ, ਜਦੋਂ ਵਿਆਹੇ ਜਾਣਗੇ ਆਪਦੀਆਂ ਭਰਜਾਈਆਂ ਏਦਾਂ ਕਰਨਗੀਆਂ, ਫੇਰ ਇਹਨਾਂ ਨੂੰ ਪਤਾ ਲੱਗੂਗਾ ਵੀ ਕਿੱਦਾਂ ਕਦਰ ਕਰਨੀ, ਫੇਰ ਮੱਤ ਆਉਂਦੀ ਹੈ।
ਹਾਂ ਆਹੋ ਕੇ ਫੇਰ ਆਓ।
ਜੇ ਦਿਲ ਨੂੰ ਸੱਟ ਲੱਗੂ ਜਿੱਦਾਂ ਇਹਨਾਂ ਮੇਰੇ ਨਾਲ ਕਰਦੀਆਂ ਨਾ। ਲਿਆ ਮੈਂ ਫਿਰ ਜਾਵਾਂ, ਉਹਨੂੰ ਆਖਿਆ ਵਾ ਪਰੌਂਠੀਆਂ ਪਕਾ ਕੇ ਬੈਠੀ, ਫਿਰ ਗੱਲਾਂ ਕਰੂਗੀ, ਲੈ ਉੱਥੇ ਬੈਠੀ ਮਾਂ ਕੋਲ। ਮੈਂ ਜਾਵਾਂ, ਆਖਿਆ ਤਾਂ ਹੈਗਾ ਉਹਦੀ ਪਕਾਉਣੀ ਜਾ ਕੇ ਵੱਡੀ।